ਅਕਾਲ ਜੀ, ਤੁਸੀਂ ਜੁੜੇ ਹੋ Star Digital Punjab News channel ਦੇ ਨਾਲ, ਜਿੱਥੇ ਕਿ ਵੱਡੀ ਅਪਡੇਟ ਤੁਹਾਨੂੰ ਨਿੱਤ ਦਿਨ ਮਿਲਦੀ ਰਹਿੰਦੀ ਹੈ। ਅੱਜ ਇੱਕ ਹੋਰ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਤੁਸੀਂ ਕੱਚੇ ਮਕਾਨ ਦੇ ਵਿੱਚ ਰਹਿੰਦੇ ਹੋ ਤਾਂ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਸਾਲਾਂ ਤੋਂ ਮੀਂਹ ਹੇਠ ਟਪਕਦੀ ਛੱਤ ਹੁਣ ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਹਜ਼ਾਰਾਂ ਪਰਿਵਾਰਾਂ ਦੀ ਜ਼ਿੰਦਗੀ ਬਦਲਣ ਵਾਲੀ ਹੈ। ਬ੍ਰੇਕਿੰਗ ਨਿਊਜ਼ ਹੈ, ਕੱਚੇ ਮਕਾਨਾਂ ਵਾਲਿਆਂ ਲਈ ਆ ਗਈ ਹੈ ਵੱਡੀ ਅਪਡੇਟ। ਇਸ ਤਰੀਕ ਤੋਂ ਖਾਤੇ ਦੇ ਵਿੱਚ ਆਉਣਗੇ ਪੈਸੇ। ਕੀ ਤੁਹਾਡਾ ਘਰ ਅਜੇ ਵੀ ਕੱਚਾ ਹੈ ਤਾਂ ਜਾਣ ਲਵੋ ਕਦੋਂ ਤੇ ਕਿੰਨਾ ਪੈਸਾ ਦੇ ਰਹੀ ਹੈ ਸਰਕਾਰ। ਇੱਕ ਗੱਲ ਬਹੁਤ ਲੋਕਾਂ ਨੂੰ ਨਹੀਂ ਪਤਾ, ਕੱਚੇ ਮਕਾਨ ਵਾਲਿਆਂ ਨੂੰ ਮਿਲਣ ਵਾਲਾ ਪੈਸਾ ਹੁਣ ਫਿਕਸ ਕਰ ਦਿੱਤਾ ਗਿਆ। ਪਿੰਡਾਂ ਦੇ ਕੱਚੇ ਮਕਾਨ ਹੁਣ ਪੱਕੇ ਬਣਨਗੇ। ਕੱਚਾ ਘਰ ਹੈ ਤਾਂ ਵੱਡੀ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕੀ ਅਪਡੇਟ, ਆਓ ਜਾਣਦੇ ਹਾਂ। ਪੰਜਾਬ ਦੇ ਵਿੱਚ ਕੱਚੇ ਮਕਾਨਾਂ 'ਚ ਰਹਿ ਰਹੇ ਹਜ਼ਾਰਾਂ ਗਰੀਬ ਪਰਿਵਾਰਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਤੇ ਰਾਹਤ ਭਰੀ ਅਪਡੇਟ ਸਾਹਮਣੇ ਆਈ ਹੈ। ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਕੱਚੇ ਮਕਾਨਾਂ ਨੂੰ ਪੱਕਾ ਬਣਾਉਣ ਲਈ ਦਿੱਤੀ ਜਾਣ ਵਾਲੀ ਮਦਦ ਰਾਸ਼ੀ ਹੁਣ ਇੱਕ ਨਿਸ਼ਚਿਤ ਤਰੀਕੇ ਨਾਲ ਸਿੱਧੀ ਲਾਭਪਾਤਰੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਈ ਜਾਵੇਗੀ। ਸਰਕਾਰ ਦੇ ਇਸ ਫੈਸਲੇ ਨਾਲ ਉਹ ਪਰਿਵਾਰ ਜੋ ਸਾਲਾਂ ਤੋਂ ਮੀਂਹ, ਗਰਮੀ ਤੇ ਸਰਦੀ ਦੇ ਵਿੱਚ ਕੱਚੀਆਂ ਛੱਤਾਂ ਹੇਠ ਜੀਵਨ ਬਿਤਾਉਣ ਲਈ ਮਜਬੂਰ ਨੇ, ਹੁਣ ਉਹ ਪੱਕਾ ਘਰ ਬਣਾਉਣ ਦਾ ਸੁਪਨਾ ਸਾਕਾਰ ਕਰ ਸਕਣਗੇ। ਪੰਜਾਬ ਸਰਕਾਰ ਦੀ ਨਵੀਂ ਯੋਜਨਾ ਕੀ ਹੈ? ਪੰਜਾਬ ਸਰਕਾਰ ਨੇ ਕੱਚੇ ਮਕਾਨਾਂ ਨੂੰ ਪੱਕੇ ਮਕਾਨ ਬਣਾਉਣ ਦੇ ਵਿੱਚ ਖਾਸ ਸਕੀਮ ਫਿਰ ਤੋਂ ਤੇਜ਼ੀ ਨਾਲ ਲਾਗੂ ਕਰਨ ਦਾ ਐਲਾਨ ਕੀਤਾ ਹੈ। ਯੋਜਨਾ ਦਾ ਮੁੱਖ ਉਦੇਸ਼ ਹੈ ਹਰ ਗਰੀਬ ਪਰਿਵਾਰ ਕੋਲ ਪੱਕਾ ਘਰ ਹੋਵੇ, ਕੱਚੇ ਮਕਾਨਾਂ ਨੂੰ ਪੂਰੀ ਤਰ੍ਹਾਂ ਖਤਮ ਕਰਨਾ, ਮਹਿਲਾਵਾਂ, ਦਲਿਤਾਂ ਤੇ ਮਜ਼ਦੂਰ ਵਰਗ ਨੂੰ ਰਾਹਤ ਦੇਣੀ ਹੈ। ਕਿੰਨੀ ਰਕਮ ਮਿਲੇਗੀ ਕੱਚੇ ਮਕਾਨ ਲਈ? ਸਰਕਾਰੀ ਸੂਤਰਾਂ ਮੁਤਾਬਕ 1,20,000 ਤੋਂ ਲੈ ਕੇ 1,75,000 ਰੁਪਏ ਤੱਕ ਦੀ ਮਦਦ ਸਰਕਾਰ ਵੱਲੋਂ ਦਿੱਤੀ ਜਾਏਗੀ। ਰਕਮ ਜਿਹੜੀ ਕਿਸ਼ਤਾਂ ਦੇ ਵਿੱਚ ਦਿੱਤੀ ਜਾਏਗੀ। ਪੈਸਾ ਸਿੱਧਾ ਟ੍ਰਾਂਸਫਰ ਤੁਹਾਡੇ ਖਾਤੇ ਦੇ ਵਿੱਚ ਹੋਏਗਾ। ਪਹਿਲੀ ਕਿਸ਼ਤ ਮਕਾਨ ਦੀ ਸ਼ੁਰੂਆਤ ਲਈ, ਦੂਜੀ ਕਿਸ਼ਤ ਲੈਂਟਰ ਜਾਂ ਛੱਤ ਲਈ ਮਿਲੇਗੀ, ਤੀਜੀ ਕਿਸ਼ਤ ਮਕਾਨ ਪੂਰਾ ਹੋਣ ਤੇ ਜਿਹੜੀ ਖਾਤੇ ਦੇ ਵਿੱਚ ਆਏਗੀ। ਪੈਸੇ ਕਿਹੜੇ ਦਿਨ ਆਉਣਗੇ, ਸਭ ਤੋਂ ਵੱਡਾ ਸਵਾਲ ਇਹੀ ਹੈ। ਸਰਕਾਰ ਵੱਲੋਂ ਦਿੱਤੀ ਤਾਜ਼ਾ ਜਾਣਕਾਰੀ ਮੁਤਾਬਕ ਪਹਿਲੀ ਲਿਸਟ ਵਾਲੇ ਲਾਭਪਾਤਰੀਆਂ ਨੂੰ ਪੈਸੇ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਪੈ ਸਕਦੇ ਨੇ। ਬਾਕੀ ਯੋਗ ਲੋਕਾਂ ਦੀ ਵੈਰੀਫਿਕੇਸ਼ਨ ਜਾਰੀ ਹੈ। ਫੇਜ਼ ਵਾਈਜ਼ ਪੇਮੈਂਟ ਕੀਤੀ ਜਾਏਗੀ। ਜਿਨ੍ਹਾਂ ਦੀ ਫਾਈਲ ਪੂਰੀ ਹੈ, ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸਾ ਸਭ ਤੋਂ ਪਹਿਲਾਂ ਆਵੇਗਾ। ਕੌਣ ਇਸ ਯੋਜਨਾ ਲਈ ਯੋਗ ਹੈ? ਪਰਿਵਾਰ ਪੰਜਾਬ ਦਾ ਸਥਾਈ ਹੋਣਾ ਚਾਹੀਦਾ ਹੈ, ਘਰ ਕੱਚਾ ਹੋਣਾ ਲਾਜ਼ਮੀ ਹੈ, ਪਰਿਵਾਰ ਕੋਲ ਕੋਈ ਹੋਰ ਪੱਕਾ ਮਕਾਨ ਨਾ ਹੋਵੇ, ਨਾਮ ਜਿਹੜਾ BPL list ਦੇ ਵਿੱਚ ਹੋਵੇ ਜਾਂ ਨਰੇਗਾ ਕਾਰਡ ਦੇ ਵਿੱਚ ਹੋਵੇ, ਆਧਾਰ ਕਾਰਡ ਤੇ ਬੈਂਕ ਖਾਤਾ ਲਿੰਕ ਹੋਣਾ ਜ਼ਰੂਰੀ ਹੈ। ਕੌਣ ਯੋਗ ਨਹੀਂ ਹੈ? ਜਿਨ੍ਹਾਂ ਕੋਲ ਪਹਿਲਾਂ ਹੀ ਪੱਕਾ ਘਰ ਹੈ, ਸਰਕਾਰੀ ਨੌਕਰੀ ਵਾਲੇ, ਆਮਦਨ ਸੀਮਾ ਤੋਂ ਵੱਧ ਪਰਿਵਾਰ, ਜਿਨ੍ਹਾਂ ਨੇ ਪਹਿਲਾਂ ਕਿਸੇ ਹੋਰ ਹਾਊਸਿੰਗ ਸਕੀਮ ਦਾ ਲਾਭ ਲਿਆ, ਉਹ ਨਹੀਂ ਲੈ ਸਕਦੇ ਲਾਭ। ਅਰਜ਼ੀ ਕਿਵੇਂ ਦੇਣੀ ਹੈ? ਆਨਲਾਈਨ ਤਰੀਕਾ ਹੈ, ਪੰਜਾਬ ਸਰਕਾਰ ਦੀ ਅਧਿਕਾਰਤ ਵੈਬਸਾਈਟ ਤੇ ਜਾਣਾ, ਕੱਚੇ ਮਕਾਨ ਸਹਾਇਤਾ ਯੋਜਨਾ ਚੁਣਨਾ ਹੈ, ਆਧਾਰ ਤੇ ਮੋਬਾਈਲ ਨਾਲ ਲੌਗਇਨ ਕਰਨਾ ਹੈ, ਫਾਰਮ ਭਰਨਾ ਤੇ ਦਸਤਾਵੇਜ਼ ਅਪਲੋਡ ਕਰਨੇ ਨੇ। ਆਫਲਾਈਨ ਜਿਹੜਾ ਤਰੀਕਾ, ਉਹਦੇ ਵਿੱਚ ਗ੍ਰਾਮ ਪੰਚਾਇਤ ਜਾਂ ਬਲਾਕ ਵਿਕਾਸ ਦਫ਼ਤਰ ਜਾਂ ਨਗਰ ਨਿਗਮ ਕੌਂਸਲ ਦਫ਼ਤਰ, ਗ੍ਰਾਮ ਪੰਚਾਇਤ ਵੱਲੋਂ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਵੀ ਫਾਰਮ ਭਰੇ ਜਾ ਰਹੇ ਨੇ। ਲੋੜੀਂਦੇ ਦਸਤਾਵੇਜ਼ ਲੱਗਣੇ ਨੇ Aadhaar card, ration card, bank passbook, ਘਰ ਦੀ ਤਸਵੀਰ, ਜਾਤੀ ਸਰਟੀਫਿਕੇਟ ਜੇ ਲਾਗੂ ਹੋਏ। ਮਹਿਲਾਵਾਂ ਲਈ ਖਾਸ ਫਾਇਦਾ ਹੈ। ਪੰਜਾਬ ਸਰਕਾਰ ਨੇ ਸਪਸ਼ਟ ਕੀਤਾ ਕਿ ਘਰ ਮਹਿਲਾ ਦੇ ਨਾਮ ਤੇ ਰਜਿਸਟਰਡ ਹੋਏਗਾ। ਇਸ ਨਾਲ ਮਹਿਲਾਵਾਂ ਨੂੰ ਕਾਨੂੰਨੀ ਸੁਰੱਖਿਆ ਮਿਲੇਗੀ, ਪਰਿਵਾਰਕ ਸਥਿਰਤਾ ਵਿੱਚ ਹੋਏਗਾ। ਪਿੰਡਾਂ ਦੇ ਵਿੱਚ ਕੀ ਅਸਰ ਪਏਗਾ? ਕੱਚੇ ਮਕਾਨ ਘੱਟ ਜਾਣਗੇ, ਗਰੀਬੀ ਦੇ ਵਿੱਚ ਕਮੀ ਆਏਗੀ, ਸਿਹਤ ਤੇ ਸਫਾਈ ਸੁਧਰੇਗੀ, ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ।
ਲੋਕ ਕੀ ਕਹਿ ਰਹੇ ਨੇ, ਇਹ ਵੀ ਸੁਣੋ। ਕਈ ਪਿੰਡਾਂ ਨੇ ਵਸਨੀਕਾਂ ਨੇ ਕਿਹਾ, ਸਾਲਾਂ ਬਾਅਦ ਸਰਕਾਰ ਨੇ ਸਾਡੀ ਸੁਣੀ ਹੈ, ਹੁਣ ਮੀਂਹ ਦੇ ਵਿੱਚ ਡਰ ਨਹੀਂ ਲੱਗੇਗਾ। ਧੋਖਾਧੜੀ ਤੋਂ ਬਚਣਾ ਤੁਸੀਂ, ਪੰਜਾਬ ਸਰਕਾਰ ਨੇ ਚੇਤਾਵਨੀ ਵੀ ਦਿੱਤੀ ਹੈ, ਕਿਸੇ ਦਲਾਲ ਨੂੰ ਪੈਸੇ ਦੇਣ ਦੀ ਜ਼ਰੂਰਤ ਨਹੀਂ, ਯੋਜਨਾ ਬਿਲਕੁਲ ਮੁਫਤ ਹੈ, ਸ਼ਿਕਾਇਤ ਲਈ ਟੋਲ ਫ੍ਰੀ ਨੰਬਰ ਉਪਲਬਧ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਹੋਰ ਨਿਤ ਨਵੀਆਂ ਸਰਕਾਰੀ ਸਕੀਮਾਂ ਤੇ ਅਪਡੇਟਾਂ ਲੈਣ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰ ਦੇਣਾ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।